ਹਾਂ, ਕਨੇਡਾ ਕਿਵੇਂ ਲੱਗ ਰਿਹਾ? ਇਹ ਕਨੇਡਾ ਵਧੀਆ, ਕਨੇਡਾ ਜੀ ਮਾੜਾ ਨਹੀਂ ਕਹਿੰਦੇ ਬਾਈ, ਕਿਉਂਕਿ ਵਧੀਆ ਕਮਾਈ ਮਿਲਦੀ ਹੈ ਵੀਰੇ।
ਹਾਂ, ਕਨੇਡਾ ਕਿਵੇਂ ਲੱਗ? ਹਾਂ ਹਾਂ, ਨਹੀਂ ਠੀਕ ਹੈ, ਨਹੀਂ ਹਾਂ, ਨਹੀਂ ਸਹੀ ਹੈ ਯਾਰ।
ਹਾਂ, ਰੋਟੀ ਪਾਇਆ ਵੀਰੇ, ਸਹੀ ਹੈ ਯਾਰ, ਇਹ ਅਸੀਂ ਮਾੜਾ ਨਹੀਂ ਕਹਿੰਦੇ ਕਨੇਡਾ ਨੂੰ ਸਾਡੇ।
ਨਹੀਂ ਨਹੀਂ ਠੀਕ। ਵੈਸੇ ਤਾਂ ਕਨੇਡਾ 'ਚ ਕੰਮ ਕਰਨੇ ਸਾਰੇ ਹੀ ਔਖੇ ਨੇ, ਪਰ ਸਭ ਤੋਂ ਔਖਾ ਕੰਮ ਕੰਸਟਰਕਸ਼ਨ ਦਾ ਕੰਮ ਹੀ ਮੰਨਿਆ ਜਾਂਦਾ ਕਨੇਡਾ ਦੇ ਵਿੱਚ। ਅਤੇ ਆਹ ਪਿੱਛੇ ਜਿਹੜਾ ਮੇਰੇ ਘਰ ਬਣ ਰਿਹਾ, ਇਹ ਦੇਖ ਲਓ ਤੁਸੀਂ, ਮਾਈਨਸ ਬਾਈ ਟੈਂਪਰੇਚਰ ਆ ਅਤੇ ਮਾਈਨਸ ਬਾਈ ਟੈਂਪਰੇਚਰ ਦੇ ਵਿੱਚ ਵੀ ਆਪਣੇ ਪੰਜਾਬੀ ਮੁੰਡੇ ਕੰਸਟਰਕਸ਼ਨ ਦਾ ਕੰਮ ਕਰਦੇ ਨੇ। ਇਹ ਸੋ ਇਸ ਟੈਂਪਰੇਚਰ ਦੇ ਵਿੱਚ ਤਾਂ ਖੜ੍ਹਨਾ ਹੀ ਬਹੁਤ ਔਖਾ, ਤੁਸੀਂ ਸੋਚੋ ਵੀ ਕੰਮ ਕਰਨਾ ਕਿੰਨਾ ਔਖਾ ਹੁੰਦਾ ਉਹ। ਅਤੇ ਇਹਨਾਂ ਵੀਰਾਂ ਨਾਲ ਮਿਲਦੇ ਹਾਂ ਆਪਾਂ, ਗੱਲਾਂ ਬਾਤਾਂ ਕਰਕੇ ਪੁੱਛਦੇ ਹਾਂ ਵੀ ਕਿਹੜੇ ਹਾਲਾਤਾਂ 'ਚ ਕੰਮ ਕਰਦੇ ਨੇ ਅਤੇ ਕਿੰਨਾ ਔਖਾ ਇੱਥੇ ਕੰਮ ਕਰਨਾ, ਤਾਂ ਕਰਕੇ ਸਾਰਿਆਂ ਨੂੰ ਪਤਾ ਲੱਗ ਸਕੇ। ਆਹ ਵੇਖੋ ਵੀ ਇਸ ਤਰ੍ਹਾਂ ਤਿਆਰ ਹੁੰਦੇ ਨੇ ਘਰ ਇੱਥੇ। ਇਹ ਸਾਰੇ ਜਿੰਨੀਆਂ ਵੀ ਇੱਥੇ ਕੋਈ ਵਿੰਡੋਜ਼ ਰੱਖੀਆਂ ਹੁੰਦੀਆਂ, ਕੋਈ ਗੇਟ ਰੱਖਿਆ ਹੁੰਦਾ, ਇਹ ਸਾਰਾ ਕੁਛ ਆਪਾਂ ਨੂੰ ਨਕਸ਼ੇ ਦੇ ਹਿਸਾਬ ਨਾਲ ਹੀ ਰੱਖਣਾ ਪੈਂਦਾ। ਇਹ ਆਪਦੇ ਕੋਲੋਂ ਵੀ ਫੁੱਟ ਦੋ ਫੁੱਟ ਵੀ ਸਾਈਡ 'ਤੇ ਨਹੀਂ ਕਰ ਸਕਦੇ, ਅਤੇ ਨਹੀਂ ਫਿਰ ਇਹਨਾਂ ਦੇ ਕੋਈ ਵੀ ਘਰ ਪਾਸ ਨਹੀਂ ਹੁੰਦਾ, ਕਿਉਂਕਿ ਸਪੈਸ਼ਲ ਇੰਸਪੈਕਟਰ ਇੱਥੇ ਚੈੱਕ ਕਰਨ ਆਉਂਦੇ ਨੇ ਇਹਨਾਂ ਨੂੰ। ਅਤੇ ਆਹ ਦੇਖੋ ਪੌੜੀਆਂ ਉੱਪਰ ਚੜ੍ਹਦੀਆਂ ਨੇ, ਇੱਧਰਲੇ ਪਾਸੇ ਆਹ ਰੂਮ ਹੈ, ਦਿਖਾਉਣੇ ਤੁਹਾਨੂੰ ਸਾਰਾ ਚੰਗੀ ਤਰ੍ਹਾਂ। ਮੁੰਡੇ ਉੱਪਰ ਕੰਮ ਕਰੀ ਜਾਂਦੇ ਨੇ, ਉਹਨਾਂ ਨਾਲ ਵੀ ਮਿਲਾਉਣੇ ਇਸ ਤੋਂ ਬਾਅਦ ਤੁਹਾਨੂੰ। ਦੇਖਣ ਨੂੰ ਤਾਂ ਘਰ ਲੱਗ ਰਿਹਾ ਬਹੁਤ ਸੋਹਣਾ ਤਿਆਰ ਹੋਣਾ ਹੈ। ਤੁਸੀਂ ਛੱਤਾਂ ਦੇਖੋ, ਆਹ ਉਹੀ ਟਰਾਲੀ ਛੱਤਾਂ ਦੀ ਜਿਹਨਾਂ ਦੀ ਗੱਲ ਕਰਦੇ ਹੁੰਦੇ ਸਾਰੇ ਕਹਿ ਜਾਂਦੇ ਵੀ ਇੱਕ ਟਰਾਲੀ ਲੱਕੜਾਂ ਦੀ ਹੈ, ਜਿਹਦੇ ਪਿੱਛੇ ਪੰਜਾਬੀ ਇੱਥੇ ਤੰਗ ਹੁੰਦੇ ਫਿਰਦੇ ਨੇ। ਦੇਖੋ ਵੀ ਕਿੰਨੀ ਮਿਹਨਤ ਲੱਗਦੀ ਹੈ, ਕਿੰਨਾ ਕੁਛ ਲੱਗਦਾ, ਕਿੰਨੀਆਂ ਲੱਕੜਾਂ ਲੱਗਦੀਆਂ ਨੇ। ਕੋਈ ਇੱਥੇ ਇੱਟ ਪੱਥਰ ਕੁਛ ਨਹੀਂ ਯੂਜ਼ ਹੁੰਦਾ, ਸਿਰਫ ਲੱਕੜ ਦਾ ਕੰਮ ਆ ਸਾਰੇ ਪਾਸੇ। ਆ ਜਾਓ ਹੁਣ ਚੱਲਦੇ ਆਪਾਂ ਉੱਪਰ, ਉੱਪਰ ਦੇਖਦੇ ਹਾਂ ਕੀ ਕੋਈ ਹਿਸਾਬ ਕਿਤਾਬ ਹੈ। ਤੁਸੀਂ ਛੱਤਾਂ ਦੇਖੋ ਪਹਿਲਾਂ ਕਿਸ ਹਿਸਾਬ ਦੀਆਂ ਨੇ। ਉਹ ਬਾਈ ਵਰਗੇ ਉੱਧਰ ਕੰਮ ਕਰਦੇ ਫਿਰਦੇ ਨੇ ਸਰ, ਉਹਨਾਂ ਨਾਲ ਗੱਲਬਾਤ ਕਰਕੇ ਦਿਖਾਉਣੇ ਆ ਤੁਹਾਨੂੰ ਥੋੜ੍ਹੇ ਟਾਈਮ ਤੱਕ। ਆਹ ਦੇਖੋ ਬਾਹਰ, ਇਹ ਹੁਣ ਫਿਲਹਾਲ ਆਪਾਂ ਪਹਿਲੀ ਮੰਜ਼ਿਲ 'ਤੇ ਹਾਂ। ਇਹਨਾਂ ਨੂੰ ਇੰਨੀ ਠੰਡ ਦੇ ਵਿੱਚ ਇਹਨਾਂ ਛੱਤਾਂ ਦੇ ਉੱਪਰ ਵੀ ਕੰਮ ਕਰਦੇ ਸੀ। ਪਹਿਲਾਂ ਦੋ ਮੁੰਡੇ ਬੈਠੇ ਸੀ, ਤੁਹਾਨੂੰ ਉਹ ਵੀ ਦਿਖਾਉਣੇ ਆ ਉਸ ਤੋਂ ਬਾਅਦ। ਦੇਖੋ ਆਲਮੋਸਟ ਛੱਤ ਦਾ ਕੰਪਲੀਟ ਹੋਣ ਵਾਲਾ। ਅਤੇ ਇੰਨੀ ਠੰਡ ਦੇ ਵਿੱਚ ਵੀ ਵਿਚਾਰੇ ਛੱਤਾਂ ਦੇ ਉੱਪਰ ਖੁੱਲ੍ਹੇ ਅਸਮਾਨ ਦੇ ਵਿੱਚ ਕੰਮ ਕਰਨਾ ਬਹੁਤ ਔਖਾ। ਦੇਖੋ ਲੱਗੇ ਪਏ ਨੇ ਫਿਰ ਵੀ। ਸਭ ਤੋਂ ਔਖਾ ਕੰਮ ਕੰਸਟਰਕਸ਼ਨ ਦਾ ਕੰਮ ਹੀ ਹੁੰਦਾ ਨੇ ਪੂਰੇ ਆਲ ਓਵਰ ਕੈਨੇਡਾ ਦੇ ਵਿੱਚ।
ਹਣ ਮਾਰ ਲਾ ਦੇ ਲਾ।
ਦੇਖੋ ਕਿੱਡੇ ਰਿਸਕ ਵਾਲੇ ਕੰਮ ਨੇ ਇਹ ਸਾਰੇ।
ਹੁਣ ਤੇਰੇ ਹੱਥ ਮਾਈ ਨਾ ਟੋਟਾ ਲਾਉਂਗਾ, ਜੋੜ ਪਾ ਦੇਣਾ। ਉਹ ਤੈਨੂੰ ਦੀ ਗੱਲ ਨਹੀਂ ਕਰਿਆ ਪ੍ਰੈਸ ਭਾਈ ਜਦੇ ਰੋਡ ਮਾਰ ਦੀ ਗਨ ਵੇਖ ਨਹੀਂ ਬਾਕੀ ਆਪਣੇ ਆਏ ਆ। ਮੈਂ ਤਾਂ ਵੇਖ ਨਹੀਂ
ਪਹਿਲਾਂ ਬਸ ਦਿਖਾਉਣਾ ਹੀ ਆ ਹਜੇ ਤੱਕ ਵੀ ਕਿਵੇਂ ਕੰਮ ਚੱਲਦਾ ਅੰਦਰਲੇ ਪਾਸੇ, ਫਿਰ ਤੁਹਾਨੂੰ ਥੋੜ੍ਹਾ ਨਾਲ ਮੈਂ ਗੱਲਾਂ ਬਾਤਾਂ ਵੀ ਕਰਾਉਣੇ ਇਹਨਾਂ ਵੀਰਾਂ ਨਾਲ। ਆਹ ਘਰ ਦਾ ਫਰੰਟ ਆ ਗਿਆ ਇੱਧਰਲੇ ਪਾਸਿਓਂ। ਆਹ ਬੈਂਡ ਦੇ ਵਿੱਚ ਇਹਨਾਂ ਦਾ ਸਾਰਾ ਸਮਾਨ ਸੱਪਾ ਰੱਖਿਆ ਹੁੰਦਾ, ਜਿਹਦੇ ਨਾਲ ਇਹ ਕੰਮ ਕਾਰ ਕਰਦੇ ਨੇ। ਉਹ ਸਾਹਮਣੇ ਘਰ ਵੀ ਤਿਆਰ ਹੋ ਰਹੇ ਨੇ ਨਵੇਂ, ਤੇ ਅੰਦਰੋਂ ਘਰ ਕੁਛ ਐਵੇਂ ਦੇ ਤਿਆਰ ਹੁੰਦੇ ਨੇ, ਸਿਰਫ ਲੱਕੜ ਹੀ ਲੱਕੜ, ਕੋਈ ਇੱਟਾਂ ਕੋਈ ਪੱਥਰ ਕੁਛ ਯੂਜ਼ ਨਹੀਂ ਹੁੰਦਾ ਇੱਥੇ। ਆ ਵੇਖੋ, ਛੱਤ 'ਤੇ ਜਾਣ ਵਾਸਤੇ ਇਹਨਾਂ ਨੇ ਰਾਹ ਛੱਡੇ ਹੁੰਦੇ ਨੇ ਪਹਿਲਾਂ, ਸਾਰੀ ਛੱਤ ਨੂੰ ਬੰਦ ਨਹੀਂ ਕਰਦੇ ਇਹ, ਤਾਂ ਕਿ ਉੱਪਰ ਜਾਣਾ ਇਹਨਾਂ ਨੂੰ ਮੁਸ਼ਕਲ ਨਾ ਲੱਗੇ। ਸੋ ਆਹ ਖੱਡੇ ਛੱਡੇ ਹੁੰਦੇ ਇਹਨਾਂ ਨੇ, ਇਹਦੇ ਵਿੱਚ ਦੀ ਇਹ ਉੱਪਰ ਅੰਦਰ ਜਾ ਥੱਲੇ ਜਾ ਸਕਦੇ ਨੇ। ਇਹ ਇੱਕੋ ਟਾਈਮ 'ਤੇ ਦੋ ਘਰ ਤਿਆਰ ਇਕੱਠੇ ਹੋ ਰਹੇ ਨੇ, ਦੇਖ ਲਓ, ਕਿਉਂਕਿ ਇੱਕ ਘਰ ਦਾ ਗੇਟ ਇੱਧਰਲੇ ਪਾਸੇ ਆ ਗਿਆ, ਦੂਜੇ ਘਰ ਦਾ ਗੇਟ ਇੱਧਰਲੇ ਪਾਸੇ ਆ ਗਿਆ। ਲਓ ਜੀ, ਮਾਈਨਸ ਬਾਈ ਟੈਂਪਰੇਚਰ ਦੇ ਵਿੱਚ ਵੀ ਬਾਈ ਵਰਗੇ ਛੱਤਾਂ ਦੇ ਉੱਪਰ ਬੈਠ ਕੇ ਕੰਮ ਕਰ ਰਹੇ ਨੇ।
ਹਾਂਜੀ,
ਬਾਈ ਕੀ ਹਾਲ ਹੈ ਤੁਹਾਡੇ, ਕੀ ਹੈ ਨਾਮ ਹੈ ਬਾਈ ਤੁਹਾਡਾ?
ਵਧੀਆ ਵਧੀਆ, ਗੁੱਡ ਹੈ ਵੀਰੇ, ਗੁੱਡ ਹੈ ਜੀ। ਮੇਰਾ ਨਾਮ ਸੁਖਵਿੰਦਰ ਸਿੰਘ, ਫੁੱਲ ਨੇਮ ਜੀ, ਸ਼ਾਰਟ ਨੇਮ ਮੇਰਾ ਕਾਲਾ ਸਿੱਧੂ।
ਅੱਛਾ ਜੀ, ਤੇ ਠੀਕ ਹੈ ਬਾਈ ਜੀ।
ਹਾਂਜੀ, ਮੇਰਾ ਪਿੰਡ ਡੇੜਕਾ ਜੀ, ਇਹ ਲੁਧਿਆਣੇ 'ਚ ਪੈਂਦਾ ਜੀ।
ਬਾਈ ਕਿਹੜਾ ਪਿੰਡ ਆਪਣਾ? ਡੇੜਕਾ। ਕਿਹੜੇ ਏਰੀਏ 'ਚ ਪੈ ਜਾਂਦਾ ਜੀ? ਲੁਧਿਆਣੇ ਏਰੀਏ ਦਾ ਡੇੜਕੇ ਪਿੰਡ ਦਾ ਬਾਈ ਹੈ। ਤੇ ਬਾਈ ਆਪਣਾ ਦੂਜਾ ਜੀ,
ਬਾਈ ਜਵਾਹਰ ਸਿੰਘ ਵਾਲਾ।
ਤੇ ਨਾਮ ਕੀ ਹੈ ਬਾਈ ਦਾ?
ਮੇਰਾ ਨਾਮ ਹੈਗਾ ਪ੍ਰਿੰਸ। ਪ੍ਰਿੰਸ।
ਠੀਕ ਹੈ ਠੀਕ ਹੈ, ਕੋਈ ਗੱਲ ਨਹੀਂ, ਆਰਾਮ ਨਾਲ, ਕੋਈ ਰਿਲੈਕਸ ਹੋ ਕੇ ਆਰਾਮ ਨਾਲ ਕਰੋ।
ਹਾਂ,
ਤੇ ਕੋਈ ਦਿੱਕਤ ਤਾਂ ਨਹੀਂ ਇੱਥੇ ਬੈਠਣ ਨੂੰ ਹਜੇ? ਪਹਿਲਾਂ ਮੈਨੂੰ ਆਇਆ
ਨਹੀਂ
ਨਾ ਨਾ, ਜਮਾ ਗੁੱਡ।
ਦੱਸੋ।
ਨਹੀਂ, ਫਿਲਹਾਲ ਤੇ ਠੀਕ ਆ।
ਠੀਕ ਹੈ, ਠੰਡ ਠੁੰਡ ਕਿੰਨੀ ਲੱਗ ਰਹੀ ਹੈ?
ਠੰਡ ਬਰੋ ਠੀਕ ਹੈ, ਠੰਡ ਪਰ ਬਹੁਤ ਆ ਯਾਰ।
ਹੈਂ
ਠੰਡ ਹੈਗੀ ਆ ਮਾਈਨਸ ਵੀਹ ਬਾਈ ਦੇ ਨੇੜੇ ਤੇੜੇ ਅੱਜ।
ਹਾਂ, ਅੱਜ ਮਾਈਨਸ ਬਾਈ ਟੈਂਪਰੇਚਰ ਹੈ।
ਹਾਂ ਬਾਈ ਹੈ ਟੈਂਪਰੇਚਰ ਅੱਜ, ਪਰ ਬਿੰਡੀ ਚੱਲ ਰਹੀ ਹੈ ਤੇਜ਼।
ਠੀਕ ਹੈ। ਤੇ ਬਾਈ ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ ਕੰਮ ਕਰਦੇ ਨੂੰ?
ਅਹ ਮੈਨੂੰ ਹੋ ਗਏ ਬਾਈ ਪੰਜ ਸਾਲ।
ਅੱਛਾ, ਕੰਸਟਰਕਸ਼ਨ ਦਾ ਹੀ ਕੰਮ ਕਰਦੇ ਹੋ ਵੀ ਪਹਿਲੇ ਦਿਨ ਤੋਂ?
ਆ ਆਨ ਸਾਰ ਮੈਂ ਥੋੜਾ ਟਾਈਮ ਕੀਤਾ ਇਹਨਾਂ ਨਾਲ, ਫਿਰ ਮੈਂ ਹਟ ਗਿਆ ਜੀ, ਹੋਰ ਕੰਮ ਕਰਨ ਲੱਗ ਗਿਆ ਜੀ।
ਅੱਛਾ ਜੀ, ਠੀਕ ਹੈ ਜੀ,
ਹੁਣ ਵੀ ਇਹਨਾਂ ਨਾਲ ਮੈਂ ਪਾਰਟ ਟਾਈਮ ਕੰਮ ਕਰਦਾ।
ਓਕੇ ਓਕੇ, ਠੀਕ ਹੈ।
ਹਾਂ
ਤੇ ਬਾਈ ਆਪਾਂ
ਹਾਂਜੀ, ਆਪਾਂ ਨੂੰ ਹੋ ਗਏ ਦਸ ਸਾਲ ਕਰਦੇ ਨੂੰ ਜੀ।
ਦਸ ਸਾਲ ਕਰਦੇ।
ਹਾਂਜੀ, ਆਪਣੀ ਕੰਪਨੀ ਹੈ ਜੀ ਆਪਦੀ।
ਅੱਛਾ, ਆਪਦੀ ਕੰਪਨੀ ਹੈ
ਹਾਂਜੀ ਹਾਂਜੀ, ਮੇਰੀ ਕੰਪਨੀ ਨਾਮ ਹੈ ਕਾਲਾ ਸਿੱਧੂ ਫਰੇਮਿੰਗ ਐਂਡ ਰੈਨੋਵੇਸ਼ਨ ਐਲਟੀਡੀ।
ਕਾਲਾ ਸਿੱਧੂ ਫਰੇਮਿੰਗ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ, ਜਸਮੇਲ ਸਿੰਘ ਬਿਲਡਰ ਹੈ ਜੀ ਉਹ ਤਾਂ।
ਜਸਮੇਲ ਸਿੱਧੂ ਬਾਈ ਕੀ ਨਾਂ ਸੀ ਬਾਈ ਆਪ? ਜਸਮੇਲ ਸਿੰਘ, ਠੀਕ ਹੈ, ਠੀਕ ਹੈ, ਓਕੇ ਓਕੇ ਓਕੇ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਉਸ ਕੰਪਨੀ ਦਾ ਮੰਨੋ ਕੰਪਨੀ ਦਾ ਘਰ ਹੈ ਜੀ। ਹਾਂਜੀ, ਜਸਮੇਲ ਸਿੰਘ।
ਤੇ ਬਾਈ ਕਿਵੇਂ ਲੱਗ ਰਿਹਾ? ਸਹੀ ਸੀ ਦੱਸਿਓ, ਦਿਲੋਂ ਦੱਸਿਓ ਮਾੜਾ ਜਿਹਾ।
ਠੀਕ ਆ ਬਾਈ ਯਾਰ, ਨਾ ਵਾਲਾ ਮਾੜਿਆਂ 'ਚ ਨਾ ਚੰਗਿਆਂ 'ਚ।
ਹੈਂ?
ਠੀਕ ਆ। ਕਨੇਡਾ ਕਿਵੇਂ ਲੱਗ ਰਿਹਾ? ਇਹ ਕਨੇਡਾ ਵਧੀਆ, ਕਨੇਡਾ ਅਸੀਂ ਮਾੜਾ ਨਹੀਂ ਕਹਿੰਦੇ ਬਾਈ, ਕਿਉਂਕਿ ਵਧੀਆ
ਹਾਂ, ਕਨੇਡਾ ਕਿਵੇਂ ਲੱਗ? ਹਾਂ ਹਾਂ, ਨਹੀਂ ਠੀਕ ਹੈ, ਨਹੀਂ
ਯਾਰ, ਰੋਟੀ ਪਾਇਆ।
ਕਮਾਈ ਮਿਲਦੀ ਹੈ ਵੀਰੇ।
ਹਾਂ ਨਹੀਂ ਸਹੀ ਹੈ ਯਾਰ, ਨਹੀਂ ਨਹੀਂ ਠੀਕ ਹੈ।
ਹਾਂ, ਰੋਟੀ ਪਾਇਆ ਵੀਰੇ, ਸਹੀ ਹੈ ਯਾਰ, ਇਹ ਅਸੀਂ ਮਾੜਾ ਨਹੀਂ ਕਹਿੰਦੇ ਕਨੇਡਾ ਨੂੰ, ਸਾਡੇ ਲਈ ਲਾਇਕ, ਸਾਡੇ ਲਈ ਵਧੀਆ।
ਤੁਹਾਨੂੰ ਦਸ ਸਾਲ ਬਾਈ ਆ ਕੰਸਟਰਕਸ਼ਨ ਦਾ ਕੰਮ ਕਰਦੇ ਨੂੰ ਹੋ ਗਏ?
ਹਾਂਜੀ, ਇਹ ਕੰਮ ਕਰਨ ਜਿਉਂ ਇਹ ਕੰਮ 'ਚ ਹੀ ਆ ਸਾਰਾ ਪਰਿਵਾਰ।
ਠੀਕ ਹੈ, ਸਾਰਾ ਪਰਿਵਾਰ ਇੱਥੇ ਹੀ ਹੈ?
ਹਾਂਜੀ, ਸਾਰੀ ਫੈਮਿਲੀ ਇੱਥੇ।
ਚਲੋ ਵਧੀਆ ਗੱਲ ਹੈ ਬਾਈ।
ਹਾਂ ਸਭ।
ਬਾਈ ਦਾ ਦਾਦਾ ਵੀ ਜਿਉਂਦਾ ਬਾਈ,
ਤੇ ਹੋਰ ਬਾਈ ਕੋਈ?
ਹਾਂ, ਦਾਦਾ ਜੀ ਮੇਰੇ ਇੱਥੇ ਆਏ ਹੋਏ ਆ ਕਨੇਡਾ।
ਬਾਈ ਦਾ ਦਾਦਾ ਵੀ ਇੱਥੇ ਹੀ ਆ।
ਅੱਛਾ, ਇਹ ਕਨੇਡਾ ਨੇ ਉਹ? ਕਿੰਨੇ ਸਾਲ ਦੀ ਉਮਰ ਉਹਨਾਂ ਦੀ?
ਹਾਂ, ਕਨੇਡਾ ਜੀ। ਉਹਨੇ ਪਚਾਨਵੇਂ ਸਾਲ ਦੀ ਉਮਰ ਆ ਜੀ।
ਪਚਾਨਵੇਂ ਸਾਲ ਦੀ, ਕਿਆ ਬਾਤ ਹੈ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਪਚਾਨਵੇਂ।
ਆਉਂਦੇ ਹੁੰਦੇ ਉਹ ਵੀ ਦੇਖਣ ਕੰਮ ਕਰਕੇ ਨਹੀਂ?
ਕਦੇ ਹੁਣ ਗਰਮੀ ਆਉਂਦੇ ਸੀ, ਹੁਣ ਤਾਂ ਠੰਡ ਕਰਕੇ ਫਿਰ ਉਹਨੇ ਘਰੋਂ ਬਾਹਰ ਆਉਂਦੇ ਨਹੀਂ ਗੇ ਜੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਚਲੋ ਇੱਥੇ ਖੜਨਾ ਬਹੁਤ ਔਖਾ ਮੈਨੂੰ ਵੀ, ਕਿਉਂਕਿ ਤੇ ਫਰੇਮਿੰਗ ਦਾ ਕੰਮ ਤੁਹਾਡਾ ਥੋੜਾ ਜਿਹਾ ਬਹੁਤ ਜ਼ਿਆਦਾ ਔਖਾ।
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ ਵੀਰੇ। ਯਾ ਯਾ।
ਤੇ ਆਹ ਦੇ ਦਿਓ ਮੈਨੂੰ, ਕਿਉਂਕਿ ਹੱਥ ਮੇਰੇ ਫਰੀਜ਼ ਹੋ ਜਾਂਦੇ। ਮੈਨੂੰ ਇਹ ਤੋਂ ਬਾਅਦ ਐਂ ਟੈਨਸ਼ਨ ਆ ਵੀ ਮੈਂ ਥੱਲੇ ਕਿਵੇਂ ਉਤਰੂੰਗਾ। ਤੇ ਆਹ ਦੇਖ ਲਓ ਵੀ ਕਿੰਨਾ ਔਖਾ ਛੱਤਾਂ ਦੇ ਉੱਤੇ, ਤੇ ਇੱਥੇ ਤਿਲਕਣ ਦਾ ਕਿੰਨਾ ਡਰ ਹੈ, ਫਿਰ ਵੀ ਬਾਈ ਵਰਗੇ ਬੈਠੇ ਨੇ ਯਾਰ। ਧੰਨ ਆ ਬਾਈ ਯਾਰ, ਕੰਸਟਰਕਸ਼ਨ ਵਾਲੇ ਕੰਮਾਂ ਦਾ ਕੋਈ ਮੁਕਾਬਲਾ ਨਹੀਂ ਆ। ਮੇਰੇ ਤੁਸੀਂ ਹੱਥਾਂ ਦਾ ਹਾਲ ਦੇਖ ਲਓ, ਮੈਨੂੰ ਪੰਜ ਮਿੰਟ ਖੜਨਾ ਪੈ ਗਿਆ ਉਹਨਾਂ ਨਾਲ, ਬਾਈ ਵਰਗਿਆਂ ਨਾਲ, ਤੇ ਵੀ ਕੀ ਹਾਲ ਹੋ ਗਿਆ। ਤੇ ਸੋਚੋ ਵੀ ਬਾਈ ਵਰਗੇ ਕਿਵੇਂ ਕੰਮ ਕਰਦੇ ਨੇ। ਗਲਵਜ਼ ਗਲੂਵ ਚਲੋ ਉਹਨਾਂ ਦੇ ਤਾਂ ਪਾਏ ਵੇ ਸੀ, ਹੱਥ ਦੇਖੋ ਵੀ ਕਿੰਨੇ ਲਾਲ ਨੀਲੇ ਹੋਣੇ ਸ਼ੁਰੂ ਹੋ ਗਏ ਹੱਥ ਇੰਨੇ ਟਾਈਮ ਦੇ ਵਿੱਚ ਸਿਰਫ। ਤੁਹਾਨੂੰ ਪੂਰੇ ਦਿਨ ਦਾ ਮਾਹੌਲ ਦਿਖਾਉਣੇ ਆ ਇੱਥੋਂ। ਤੁਹਾਨੂੰ ਮੈਂ ਬਾਹਰਲੇ ਪਾਸੇ ਲਿਆ ਕੇ ਵੀ ਦਿਖਾਉਣਾ ਵਾ ਵੀ ਕਿਵੇਂ ਵਿਚਾਰੇ ਛੱਤਾਂ ਦੇ ਉੱਪਰ ਕੰਮ ਕਰਦੇ ਨੇ ਇਹ। ਪੈਰ ਤਿਲਕਣ ਦਾ ਵੀ ਬਹੁਤ ਜ਼ਿਆਦਾ ਡਰ ਹੁੰਦਾ, ਪਰ ਫਿਰ ਵੀ ਵਿਚਾਰੇ ਵੱਡੇ ਜਿਗਰੇ ਵਾਲੇ ਬੰਦੇ ਹੁੰਦੇ ਨੇ ਇਹ, ਜਿਹੜੇ ਇੰਨੇ ਮਾਈਨਸ ਟੈਂਪਰੇਚਰ ਦੇ ਵਿੱਚ ਵੀ ਛੱਤਾਂ ਦੇ ਉੱਪਰ ਖੜ੍ਹ ਕੇ ਕੰਮ ਕਰ ਰਹੇ ਨੇ। ਉੱਪਰ ਹਵਾ ਵੀ ਬਹੁਤ ਠੰਡੀ ਚੱਲ ਰਹੀ ਹੈ ਅਤੇ ਫਿਰ ਵੀ ਦੇਖ ਲਓ ਕੰਮ ਕਰ ਰਹੇ ਨੇ ਇਹ। ਮੈਂ ਸਿਰਫ ਪੰਜ ਸੱਤ ਮਿੰਟ ਇਹਨਾਂ ਨਾਲ ਗੱਲਾਂ ਬਾਤਾਂ ਕਰੀਆਂ ਸੀ ਅਤੇ ਉੱਪਰ ਖੜ੍ਹਨ ਨਾਲ ਮੇਰੇ ਹੱਥ ਫਰੀਜ਼ ਹੋ ਗਏ। ਅਤੇ ਇਹ ਵਿਚਾਰੇ ਦੇਖ ਲਓ ਕਿੰਨੇ ਟਾਈਮ ਦੇ ਕੰਮ ਕਰ ਰਹੇ ਨੇ ਅਤੇ ਐ ਨਹੀਂ ਪਤਾ ਵੀ ਇਹ ਪੂਰਾ ਦਿਨ ਇੱਥੇ ਕੱਢਣਾ ਹੈ। ਆਹ ਪੂਰੇ ਦਾ ਪੂਰਾ ਘਰ ਤਿਆਰ ਕਰਿਆ ਇਹਨਾਂ ਨੇ। ਜਿਹੜੇ ਅਗਲੇ ਆ ਸੀਰੀਜ਼ ਦੇ ਵਿੱਚ ਤਿੰਨ ਚਾਰ ਘਰ ਹੋਰ ਵੀ ਨੇ, ਇਹ ਸਾਰੇ ਸਾਰੇ ਸੇਮ ਬਿਲਡਰ ਦੇ ਨੇ, ਮਤਲਬ ਕਿ ਠੇਕੇਦਾਰ ਦੇ ਨੇ। ਇਹਨਾਂ ਨੇ ਸਾਰੇ ਸਾਰੇ ਘਰ ਇਹਨਾਂ ਨੇ ਤਿਆਰ ਕਰੇ ਨੇ।